ਜਦ ਮੈਂ ਕਹਿ ਰਹੀ ਹਾਂ ਕਿ ਇਲੀਗਲ ਵੈਪਨ ਲਾਓ ਤੇ ਸਿਪ ਸਿਪ ਕਿਉਂ ਲੱਗਾ?
ਗਲਤ ਗਾਣਾ ਪਲੇ ਹੋਣ ਤੇ ਡੀਜੇ ਵਾਲੇ ਤੇ ਭੜਕੀ ਜੈਸਮੀਨ ਸੈਂਡਲਾਸ।
ਇੰਨੀ ਪ੍ਰੈਕਟਿਸ ਕਰਦੇ ਆ ਆਪਾਂ। ਕੀ ਗੱਲ ਕਹੀ ਸੀ ਮੈਂ ਹੁਣੇ?
ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ, ਕਿਹਾ ਇਨਲੀਗਲ ਵੈਪਨ ਗੀਤ ਕਿਉਂ ਨਹੀਂ ਪਲੇ ਕੀਤਾ, ਅਸੀਂ ਇੰਨੀ ਜ਼ਿਆਦਾ ਪ੍ਰੈਕਟਿਸ ਕਰਦੇ ਹਾਂ।
ਜੇ ਮੈਂ ਇਲੀਗਲ ਵੈਪਨ ਗਾ ਰਹੀ ਹਾਂ ਤੇ ਤੁਸੀਂ ਸਿਪ ਸਿਪ ਕਿਉਂ ਪਲੇ ਕਰ ਰਹੇ ਹੋ? ਹੈਂ? Illegal weapon. Are we clear on this? Let's go.
Jasmine Sandlas ਜੋ ਆਪਣੇ ਬੋਲਡ ਸਟੇਟਮੈਂਟ ਤੇ ਆਪਣੇ ਗੀਤਾਂ ਨੂੰ ਲੈ ਕੇ ਹਮੇਸ਼ਾ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ, ਹਾਲ ਹੀ ਵਿੱਚ ਜੈਸਮੀਨ ਸੈਂਡਲਾਸ ਇੱਕ ਲਾਈਵ ਪਰਫਾਰਮੈਂਸ ਦੌਰਾਨ ਡੀਜੇ ਵਾਲੇ ਤੇ ਗੁੱਸਾ ਕਰਦੇ ਹੋਏ ਨਜ਼ਰ ਆਏ। ਇਸ ਦੌਰਾਨ ਜੈਸਮੀਨ ਸੈਂਡਲਾਸ ਜਦ ਪਰਫਾਰਮ ਕਰ ਰਹੇ ਸੀ ਤੇ ਉਹਨਾਂ ਨੇ ਡੀਜੇ ਵਾਲੇ ਨੂੰ ਇਨਲੀਗਲ ਵੈਪਨ ਗੀਤ ਲਗਾਉਣ ਲਈ ਕਿਹਾ, ਮਗਰ ਉਹਨਾਂ ਨੇ ਸਿਪ ਸਿਪ ਗੀਤ ਪਲੇ ਕਰ ਦਿੱਤਾ, ਜਿਸ ਤੋਂ ਬਾਅਦ ਜੈਸਮੀਨ ਨੇ ਚੱਲਦੇ ਗੀਤ ਦੇ ਵਿੱਚ ਵੀ ਕਈ ਵਾਰ ਇਸ਼ਾਰੇ ਕਰਕੇ ਗੱਲ ਆਖੀ, ਲੇਕਿਨ ਉਸ ਨੂੰ ਸਮਝ ਨਹੀਂ ਆਇਆ, ਜਿਸ ਤੋਂ ਬਾਅਦ ਜੈਸਮੀਨ ਸੈਂਡਲਾਸ ਨੂੰ ਗੁੱਸਾ ਆ ਗਿਆ ਤੇ ਉਸਨੇ ਆਖ ਦਿੱਤਾ ਕਿ ਅਸੀਂ ਇੰਨੀ ਜ਼ਿਆਦਾ ਪ੍ਰੈਕਟਿਸ ਕਿਉਂ ਕਰਦੇ ਹਾਂ, ਮੈਂ ਤੁਹਾਨੂੰ ਦੂਜਾ ਗਾਣਾ ਲਗਾਉਣ ਲਈ ਕਿਹਾ ਸੀ, ਤੁਸੀਂ ਸਿਪ ਸਿਪ ਗਾਣਾ ਪਲੇ ਕਿਉਂ ਕੀਤਾ, ਹੁਣ ਤੁਹਾਨੂੰ ਸਮਝ ਆ ਗਿਆ, ਇਨਲੀਗਲ ਵੈਪਨ ਗਾਣਾ ਪਲੇ ਕਰੋ। ਜਿਸ ਤੋਂ ਬਾਅਦ ਜੈਸਮੀਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਵੈਲ, ਤੁਸੀਂ ਵੀ ਸੁਣੋ ਕਿਸ ਅੰਦਾਜ਼ ਦੇ ਵਿੱਚ ਜੈਸਮੀਨ ਨੇ ਲਗਾਈ ਡੀਜੇ ਵਾਲੇ ਦੀ ਕਲਾਸ।
ਜਦ ਮੈਂ ਕਹਿ ਰਹੀ ਹਾਂ ਕਿ ਇਲੀਗਲ ਵੈਪਨ ਲਾਓ ਤੇ ਸਿਪ ਸਿਪ ਕਿਉਂ ਲੱਗਾ? ਇੰਨੀ ਪ੍ਰੈਕਟਿਸ ਕਰਦੇ ਆ ਆਪਾਂ। ਕੀ ਗੱਲ ਕਹੀ ਸੀ ਮੈਂ ਹੁਣੇ? ਜੇ ਮੈਂ ਇਲੀਗਲ ਵੈਪਨ ਗਾ ਰਹੀ ਹਾਂ ਤੇ ਤੁਸੀਂ ਸਿਪ ਸਿਪ ਕਿਉਂ ਪਲੇ ਕਰ ਰਹੇ ਹੋ? ਹੈਂ? Illegal weapon. Are we clear on this? Let's go. Hey! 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 ਜਦ ਮੈਂ ਕਹਿ ਰਹੀ ਹਾਂ ਕਿ ਇਲੀਗਲ ਵੈਪਨ ਲਾਓ ਤੇ ਸਿਪ ਸਿਪ ਕਿਉਂ ਲੱਗਾ?
ਗਲਤ ਗਾਣਾ ਪਲੇ ਹੋਣ ਤੇ ਡੀਜੇ ਵਾਲੇ ਤੇ ਭੜਕੀ ਜੈਸਮੀਨ ਸੈਂਡਲਾਸ।
ਇੰਨੀ ਪ੍ਰੈਕਟਿਸ ਕਰਦੇ ਆ ਆਪਾਂ। ਕੀ ਗੱਲ ਕਹੀ ਸੀ ਮੈਂ ਹੁਣੇ?
ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ, ਕਿਹਾ ਇਨਲੀਗਲ ਵੈਪਨ ਗੀਤ ਕਿਉਂ ਨਹੀਂ ਪਲੇ ਕੀਤਾ, ਅਸੀਂ ਇੰਨੀ ਜ਼ਿਆਦਾ ਪ੍ਰੈਕਟਿਸ ਕਰਦੇ ਹਾਂ।
ਜੇ ਮੈਂ ਇਲੀਗਲ ਵੈਪਨ ਗਾ ਰਹੀ ਹਾਂ ਤੇ ਤੁਸੀਂ ਸਿਪ ਸਿਪ ਕਿਉਂ ਪਲੇ ਕਰ ਰਹੇ ਹੋ? ਹੈਂ? Illegal weapon. Are we clear on this? Let's go.
Jasmine Sandlas ਜੋ ਆਪਣੇ ਬੋਲਡ ਸਟੇਟਮੈਂਟ ਤੇ ਆਪਣੇ ਗੀਤਾਂ ਨੂੰ ਲੈ ਕੇ ਹਮੇਸ਼ਾ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ, ਹਾਲ ਹੀ ਵਿੱਚ ਜੈਸਮੀਨ ਸੈਂਡਲਾਸ ਇੱਕ ਲਾਈਵ ਪਰਫਾਰਮੈਂਸ ਦੌਰਾਨ ਡੀਜੇ ਵਾਲੇ ਤੇ ਗੁੱਸਾ ਕਰਦੇ ਹੋਏ ਨਜ਼ਰ ਆਏ। ਇਸ ਦੌਰਾਨ ਜੈਸਮੀਨ ਸੈਂਡਲਾਸ ਜਦ ਪਰਫਾਰਮ ਕਰ ਰਹੇ ਸੀ ਤੇ ਉਹਨਾਂ ਨੇ ਡੀਜੇ ਵਾਲੇ ਨੂੰ ਇਨਲੀਗਲ ਵੈਪਨ ਗੀਤ ਲਗਾਉਣ ਲਈ ਕਿਹਾ, ਮਗਰ ਉਹਨਾਂ ਨੇ ਸਿਪ ਸਿਪ ਗੀਤ ਪਲੇ ਕਰ ਦਿੱਤਾ, ਜਿਸ ਤੋਂ ਬਾਅਦ ਜੈਸਮੀਨ ਨੇ ਚੱਲਦੇ ਗੀਤ ਦੇ ਵਿੱਚ ਵੀ ਕਈ ਵਾਰ ਇਸ਼ਾਰੇ ਕਰਕੇ ਗੱਲ ਆਖੀ, ਲੇਕਿਨ ਉਸ ਨੂੰ ਸਮਝ ਨਹੀਂ ਆਇਆ, ਜਿਸ ਤੋਂ ਬਾਅਦ ਜੈਸਮੀਨ ਸੈਂਡਲਾਸ ਨੂੰ ਗੁੱਸਾ ਆ ਗਿਆ ਤੇ ਉਸਨੇ ਆਖ ਦਿੱਤਾ ਕਿ ਅਸੀਂ ਇੰਨੀ ਜ਼ਿਆਦਾ ਪ੍ਰੈਕਟਿਸ ਕਿਉਂ ਕਰਦੇ ਹਾਂ? ਮੈਂ ਤੁਹਾਨੂੰ ਦੂਜਾ ਗਾਣਾ ਲਗਾਉਣ ਲਈ ਕਿਹਾ ਸੀ, ਤੁਸੀਂ ਸਿਪ ਸਿਪ ਗਾਣਾ ਪਲੇ ਕਿਉਂ ਕੀਤਾ? ਹੁਣ ਤੁਹਾਨੂੰ ਸਮਝ ਆ ਗਿਆ, ਇਲੀਗਲ ਵੈਪਨ ਗਾਣਾ ਪਲੇ ਕਰੋ। ਜਿਸ ਤੋਂ ਬਾਅਦ ਜੈਸਮੀਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਵੈਲ, ਤੁਸੀਂ ਵੀ ਸੁਣੋ ਕਿਸ ਅੰਦਾਜ਼ ਦੇ ਵਿੱਚ ਜੈਸਮੀਨ ਨੇ ਲਗਾਈ ਡੀਜੇ ਵਾਲੇ ਦੀ ਕਲਾਸ।
ਜਦ ਮੈਂ ਕਹਿ ਰਹੀ ਹਾਂ ਕਿ ਇਲੀਗਲ ਵੈਪਨ ਲਾਓ ਤੇ ਸਿਪ ਸਿਪ ਕਿਉਂ ਲੱਗਾ? ਇੰਨੀ ਪ੍ਰੈਕਟਿਸ ਕਰਦੇ ਹਾਂ ਆਪਾਂ। ਕੀ ਗੱਲ ਕਹੀ ਸੀ ਮੈਂ ਹੁਣੇ? ਜੇ ਮੈਂ ਇਲੀਗਲ ਵੈਪਨ ਗਾ ਰਹੀ ਹਾਂ ਤੇ ਤੁਸੀਂ ਸਿਪ ਸਿਪ ਕਿਉਂ ਪਲੇ ਕਰ ਰਹੇ ਹੋ? ਹੈਂ? Illegal weapon. Are we clear on this? Let's go. Hey! Hey! Hey!